All2news channel ਦੇ ਵਿੱਚ ਤੁਹਾਡਾ ਸਵਾਗਤ। ਮਹਾਜਨ ਸਭਾ ਵਲੋਂ ਨਰੇਸ਼ ਮਹਾਜਨ ਦਾ ਸਨਮਾਨ। ਅਕਾਲੀ ਦਲ ਵਲੋਂ ਨਿਯੁਕਤ ਬਟਾਲਾ ਹਲਕਾ ਇੰਚਾਰਜ ਨੂੰ ਮਿਲੇਗਾ ਲੋਕਾਂ ਦਾ ਪੂਰਾ ਸਾਥ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਕੇਂਦਰੀ ਮਹਾਜਨ ਸਭਾ ਵੱਲੋਂ ਨਰੇਸ਼ ਮਹਾਜਨ ਦਾ ਕੀਤਾ ਗਿਆ ਸਨਮਾਨ। ਪਿਛਲੇ ਦਿਨੀ ਨਰੇਸ਼ ਮਹਾਜਨ ਭਾਜਪਾ ਨੂੰ ਅਲਵਿਦਾ ਆਖ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਸਨ। ਨਰੇਸ਼ ਮਹਾਜਨ ਨਗਰ ਕੌਂਸਲ ਬਟਾਲਾ ਦੇ ਅਤੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਰਹਿ ਚੁੱਕੇ ਹਨ। ਹੁਣ ਅਕਾਲੀ ਦਲ ਦੇ ਹਲਕਾ ਇੰਚਾਰਜ ਵਜੋਂ ਸੇਵਾ ਨਿਭਾ ਰਹੇ ਨੇ। ਮਹਾਜਨ ਸਭਾ ਦੇ ਮੈਂਬਰਾਂ ਨੇ ਕਿਹਾ ਕਿ ਨਰੇਸ਼ ਮਹਾਜਨ ਕਿਸੇ ਵੀ ਪਾਰਟੀ ਦੇ ਵਿੱਚ ਜਾਣ, ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ। ਪਹਿਲਾਂ ਵੀ ਨਰੇਸ਼ ਮਹਾਜਨ ਨੇ ਹਰ ਵਿਅਕਤੀ ਦੇ ਕੰਮ ਕਰਵਾਏ ਹਨ ਤੇ ਅੱਗੋਂ ਵੀ ਕੰਮ ਕਰਾਉਂਦੇ ਰਹਿਣਗੇ, ਇਸ ਗੱਲ ਦਾ ਉਹਨਾਂ ਨੂੰ ਪੂਰਾ ਭਰੋਸਾ ਹੈ। ਨਰੇਸ਼ ਮਹਾਜਨ ਦੀ ਬਹੁਤ ਜ਼ਿਆਦਾ ਲੋਕਪ੍ਰਿਯਤਾ ਹੈ। ਉਹ ਕੋਈ ਵੀ ਚੋਣ ਲੜ ਸਕਦੇ ਨੇ, ਚਾਹੇ ਲੋਕ ਸਭਾ ਦਾ ਹੋਵੇ ਜਾਂ ਵਿਧਾਨ ਸਭਾ ਦਾ, ਤੇ ਲੋਕ ਇਹਨਾਂ ਨਾਲ ਸਦਾ ਹੀ ਖੜੇ ਰਹਿਣਗੇ। ਨਰੇਸ਼ ਮਹਾਜਨ ਨੇ ਕਿਹਾ ਕਿ ਮੈਂ ਧੰਨਵਾਦ ਕਰਦਾ ਹਾਂ ਮਹਾਜਨ ਸਭਾ ਦਾ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਤੇ ਪਹਿਲਾਂ ਵੀ ਮੈਂ ਲੋਕਾਂ ਦੀ ਸੇਵਾ ਕਰਦਾ ਰਿਹਾ ਹਾਂ ਤੇ ਹੁਣ ਵੀ ਸੇਵਾਦਾਰ ਬਣ ਕੇ ਰਵਾਂਗਾ। ਤੁਸੀਂ ਦੇਖ ਰਹੇ ਹੋ all2news ਲਈ ਕਰਮਜੀਤ ਜੰਬਾ ਬਟਾਲਾ ਦੇ ਨਾਲ Jaswinder Bedi Batala ਦੀ ਇਹ ਵਿਸ਼ੇਸ਼ ਰਿਪੋਰਟ।
ਨਹੀਂ ਜੀ, ਵਿਧਾਨ ਸਭਾ ਬਟਾਲੇ ਦਾ ਇਹਨੂੰ ਹਲਕਾ ਇੰਚਾਰਜ ਲਾਇਆ ਤੇ ਚੁਣਾਵ ਵੀ ਵਿਧਾਨ ਸਭਾ ਹਲਕਾ ਬਟਾਲੇ ਤੋਂ ਐਮਐਲਏ ਦੀ ਚੁਣਾਵ ਜਿਹੜਾ ਲੜਾਉਣਗੇ। ਵੈਸੇ ਇਹਨਾਂ ਦੀ ਬਰਾਦਰੀ ਦਾ ਸਹਿਯੋਗ ਤੇ ਸਾਰੇ ਗੁਰਦਾਸਪੁਰ ਹਲਕੇ ਦੇ ਵਿੱਚ ਬਹੁਤ ਵੱਡੀ ਬਰਾਦਰੀ ਹੈ ਤੇ ਜਿੱਥੇ ਜ਼ਿਲ੍ਹੇ ਵਿੱਚ ਬਹੁਤ ਜ਼ਿਆਦਾ ਵੋਟ, ਉੱਥੇ ਬਟਾਲੇ ਦੇ ਵਿੱਚ ਮਹਾਜਨ ਦੀ ਬਹੁਤ ਵੋਟ ਹੈ। ਇਸ ਕਰਕੇ ਉਹਨਾਂ ਨੇ ਬਟਾਲੇ ਦਾ ਹਲਕਾ ਇੰਚਾਰਜ ਨੂੰ ਲਾਇਆ ਔਰ ਇੱਥੋਂ ਹੀ ਚੁਣਾਵ ਲੜਾਉਣਗੇ।
ਲੋਕ ਸਭਾ ਦੀ ਵੀ ਗੱਲ ਹੋਈ?
ਹਾਂ, ਉਹ ਕਹਿੰਦੇ ਜੇਕਰ ਇਹਨਾਂ ਲੋਕ ਸਭਾ 'ਚ ਇਹਨਾਂ ਦਾ ਆਧਾਰ ਹੈ, ਸੁਖਬੀਰ ਜੀ ਦੇ ਬਾਦਲ ਜੀ ਦੇ ਧਿਆਨ 'ਚ ਗੱਲ ਆਈ ਆ ਵੀ ਜਿੱਡਾ ਵੱਡਾ ਤੇ ਵੱਡਾ ਸਾਡਾ ਵੋਟ ਬੈਂਕ ਹੈ ਤਾਂ ਉੱਥੇ ਵੀ ਕੋਈ ਮਹਾਜਨ ਬਰਾਦਰੀ ਜੇ ਕੋਈ ਵੋਟ ਲੜਨਾ ਚਾਹੀਦਾ, ਅਸੀਂ ਇਸ ਬਰਾਦਰੀ ਦਾ ਉੱਥੇ ਲੜਾ ਸਕਦੇ ਹਾਂ ਜੀ, ਮਹਾਜਨ ਬਰਾਦਰੀ ਦੇ ਆਦਮੀ ਨੂੰ ਵੀ। ਪਰ ਇਹ ਜਿਹੜਾ ਬਟਾਲੇ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਲਾਇਆ ਹੈ ਮੁੱਖ ਸੇਵਾਦਾਰ ਔਰ ਇੱਥੋਂ ਹੀ ਚੁਣਾਵ ਲੜਨਗੇ ਬਟਾਲੇ।
ਕੀ ਸਮਝਦੇ ਕੋਈ ਬੀਜੇਪੀ ਛੱਡ ਕੇ ਅਕਾਲੀ ਦਲ ਚ ਆਉਣ ਦਾ ਇਹ ਮਕਸਦ ਸੀਗਾ ਪਹਿਲਾਂ ਜਦੋਂ ਕਿਟਮਿਟ ਹੋਈ ਸੀ ਉੱਥੇ ਕਿ ਐਮਐਲਏ ਟਿਕਟ ਲੜਨੀ ਜਾਂ ਫਿਰ ਲੋਕ ਸਭਾ?
ਨਹੀਂ, ਐਸੀ ਗੱਲ ਨਹੀਂ। ਉਹ ਤਾਂ ਤੁਹਾਨੂੰ ਨਰੇਸ਼ ਮਾਈ ਨੇ ਦੱਸ ਹੀ ਦਿੱਤਾ ਵੀ ਉਹਨਾਂ ਦੀ ਕੋਈ ਜਿਹੜੀ ਹੈ ਵਿਚਾਰ ਸਨ ਜਾਂ ਉਹਨਾਂ ਦੇ ਪਾਰਟੀ ਦੇ ਵੱਲੋਂ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਥੋੜ੍ਹਾ ਜਿਹਾ ਮਾਨ ਸਨਮਾਨ ਦੇ ਵਿੱਚ ਕਮੀ ਆਈ ਆ ਜਾਂ ਕਾਂਗਰਸ ਦੇ ਲੋਕ ਜਿਹੜੇ ਲਿਆ ਕੇ ਕਾਂਗਰਸ ਦੇ ਕਲਚਰ ਦੇ ਲੋਕ ਸਾਨੂੰ ਸਬਕ ਸਿਖਾਉਣ, ਤਾਂ ਇਹ ਗੱਲ ਜਿਹੜੀ ਉਹਨਾਂ ਦੇ ਮਨ ਦੇ ਵਿੱਚ ਨਹੀਂ ਬੈਠੀ ਪਈ, ਇਹ ਕੰਮ ਨਹੀਂ ਠੀਕ ਹੈਗਾ। ਅਸੀਂ ਸਾਡਾ ਅਕਾਲੀ ਦਲ ਨੂੰ ਅੱਗੇ ਮੈਂ ਆਪਣੀ ਗੱਲ ਕਰਦਾ, ਅਸੀਂ ਫਤਿਹਗੜ੍ਹ ਚੂੜੀਆਂ ਤੋਂ ਅਕਾਲੀ ਸਾਡੇ ਹਲਕੇ ਆ ਤਾਂ ਹਮੇਸ਼ਾ ਅਸੀਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਰਹੇ ਹਾਂ। ਸਾਡੇ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ ਅਕਾਲੀ ਦਲ ਦੇ ਕਲਚਰ ਨੂੰ ਪਛਾਣਨ ਦੀ ਜਾਂ ਕਲਚਰ ਅਕਾਲੀ ਦਲ ਦੇ ਵਿੱਚ ਜਾਣ ਦੀ। ਅਸੀਂ ਤਾਂ ਹਮੇਸ਼ਾ ਹੀ ਉੱਥੇ ਫਤਿਹਗੜ੍ਹ ਚੂੜੀਆਂ ਵਿੱਚ ਹਮੇਸ਼ਾ ਹੀ ਅਕਾਲੀ ਦਲ ਦਾ ਹੀ ਵੋਟ ਪਾਉਂਦੇ ਰਹੇ ਹਾਂ, ਅਕਾਲੀ ਦਲ ਦੇ ਸਾਡੇ ਐਮਐਲਏ ਜਿਤਾਉਂਦੇ ਰਹੇ ਹਾਂ। ਇਹ ਕੋਈ ਨਵੀਂ ਗੱਲ ਨਹੀਂ ਸਾਡੇ ਵਾਸਤੇ, ਕੋਈ ਸਾਡਾ ਨਵਾਂ ਕਲਚਰ ਨਹੀਂ ਹੈ ਅਕਾਲੀ ਦਲ ਦਾ।
ਮੈਂ ਰਕੇਸ਼ ਮਹਾਜਨ, ਪ੍ਰੈਜ਼ੀਡੈਂਟ ਕੇਂਦਰੀ ਮਹਾਜਨ ਸਭਾ ਬਟਾਲਾ।
ਅੱਜ ਅਸੀਂ ਇਹ ਸਨਮਾਨ ਸਮਾਰੋਹ ਇਹਨਾਂ ਨੂੰ ਨਰੇਸ਼ ਮਹਾਜਨ ਜੀ ਨੂੰ ਬਟਾਲੇ ਦਾ ਅਕਾਲੀ ਦਲ ਦਾ ਹਲਕਾ ਇੰਚਾਰਜ ਬਣ ਤੇ ਰੱਖਿਆ, ਕਿਉਂਕਿ ਸਾਡੀ ਬਰਾਦਰੀ ਜਿਹੜੀ ਹੈ ਇਹ ਇਕਜੁੱਟ ਹੈ, ਇੱਕ ਝੰਡੇ ਥੱਲੇ ਕੰਮ ਕਰਦੀ ਹੈ ਤੇ ਬਰਾਦਰੀ ਅੱਜ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ। ਤੇ ਸਾਨੂੰ ਮਾਣ ਹੈ ਕਿ ਸਾਡੇ ਵੱਡੇ ਭਰਾ ਨਰੇਸ਼ ਮਹਾਜਨ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਇੰਚਾਰਜ ਘੋਸ਼ਿਤ ਕਰਕੇ ਸਾਡੀ ਬਰਾਦਰੀ ਦਾ ਮਾਣ ਵਧਾਇਆ ਤੇ ਸਾਨੂੰ ਮਾਣ ਸਨਮਾਨ ਦਿੱਤਾ। ਤੇ ਬਰਾਦਰੀ ਨੇ ਵੀ ਇਹ ਵਿਸ਼ਵਾਸ ਇਹਨਾਂ ਨੂੰ ਦਵਾਇਆ, ਕਿਉਂਕਿ ਇਹਨਾਂ ਨੇ ਬਰਾਦਰੀ ਵਾਸਤੇ ਬਹੁਤ ਪਹਿਲੇ ਕੰਮ ਕੀਤੇ ਨੇ। ਬਰਾਦਰੀ ਨੂੰ ਇਕਜੁੱਟ ਕਰਨ ਵਾਸਤੇ, ਬਰਾਦਰੀ ਦੇ ਹਰ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੋਣਾ, ਹਰ ਇੱਕ ਦਾ ਕੰਮ ਕਰਨੇ, ਬਰਾਦਰੀ ਨੂੰ ਇਹਨਾਂ ਤੇ ਮਾਣ ਹੈ। ਤੇ ਬਰਾਦਰੀ ਨੇ ਵੀ ਅੱਜ ਇਹਨਾਂ ਨੂੰ ਇਕਜੁੱਟਤਾ ਦਾ ਸਬੂਤ ਦਿੱਤਾ ਕਿ ਤੁਹਾਨੂੰ ਹਰ ਤਰ੍ਹਾਂ ਦਾ ਸਾਡੇ ਵੱਲੋਂ ਸਹਿਯੋਗ ਮਿਲੇਗਾ, ਅਸੀਂ ਇਹਨਾਂ ਦੇ ਨਾਲ ਹਾਂ। ਕੱਲ੍ਹ ਨੂੰ ਇਲੈਕਸ਼ਨ ਹੋਣਗੇ, ਜੋ ਵੀ ਹੋਏਗਾ ਇਹਨਾਂ ਦੇ ਹਰ ਕਦਮ ਦੇ ਨਾਲ ਹੀ ਕਦਮ ਲਾ ਕੇ, ਕੰਧੇ ਨਾਲ ਕੰਧਾ ਮਿਲਾ ਕੇ ਇਹਨਾਂ ਦੇ ਨਾਲ ਚੱਲਾਂਗੇ।
ਦੇਖੋ, ਇਹ ਮੇਰਾ ਪਰਿਵਾਰ ਹੈ, ਮਹਾਜਨ ਪਰਿਵਾਰ। ਇਹ ਮੈਂ, ਮੇਰੇ ਪਿਤਾ ਜੀ, ਸਾਰਾ ਪਰਿਵਾਰ ਅਸੀਂ ਆਪਣਾ ਬਰਾਦਰੀ ਦੇ ਨਾਲ ਹਮੇਸ਼ਾ ਖੜੇ ਰਹੇ ਹਾਂ। ਇਹ ਬਰਾਦਰੀ ਨੇ ਪਰਿਵਾਰ ਦੇ ਜੀ ਨੂੰ ਇੱਕ ਮਾਨ ਸਨਮਾਨ ਦਿੱਤਾ ਵਾ। ਇਹ ਮਾਨ ਸਨਮਾਨ ਬਰਾਦਰੀ ਦਾ, ਔਰ ਜੋ ਬਰਾਦਰੀ ਨੇ ਮੈਨੂੰ ਮਾਨ ਸਨਮਾਨ ਦਿੱਤਾ, ਮੈਂ ਉਹਦੇ ਵਾਸਤੇ ਉਹਨਾਂ ਦੇ ਅੱਗੇ ਨਤਮਸਤਕ ਹਾਂ। ਔਰ ਬਰਾਦਰੀ ਦੇ ਅੱਗੇ ਮੈਂ ਛੋਟਾ ਜਿਹਾ ਇਨਸਾਨ ਹਾਂ। ਉਸ ਬਰਾਦਰੀ ਦੇ ਸਾਰੀ ਦੇ ਬਟਾਲੇ ਦੀ ਨੇ ਮੇਰੇ ਹੱਕ 'ਚ ਖਲੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਕਤ ਤੇ ਬਲ ਦਿੱਤਾ।
ਬੀਜੇਪੀ ਛੱਡ ਕੇ ਤੇ ਅਕਾਲੀ ਦਲ ਚ ਕੀ ਮਕਸਦ ਸੀ?
ਬੀਜੇਪੀ ਛੱਡ ਦਿੱਤੀ, ਹੁਣ ਉਹਦੀ ਗੱਲ ਕੀ ਕਰਨੀ?
ਨਹੀਂ, ਚਲੋ ਫਿਰ ਵੀ।
ਛੱਡ ਦਿੱਤੀ, ਜਿੱਥੇ ਸਾਰੀ ਉਮਰ ਲਾਈ, ਜਦੋਂ ਉੱਥੇ ਕਾਂਗਰਸ ਦੀ ਕਲਚਰ ਹੈਵੀ ਹੋ ਗਿਆ, ਜਦੋਂ ਕਾਂਗਰਸ 'ਚੋਂ ਆਏ ਲੋਕ ਸਾਡੇ ਪ੍ਰਧਾਨ ਬਣਾ ਦਿੱਤੇ ਪਾਰਟੀ ਨੇ। ਕੀ ਸਾਡੀ ਆਈਡੀਆਲੋਜੀ ਕਾਂਗਰਸ ਹੀ ਹੈ? ਅਸੀਂ ਤਾਂ ਕਾਂਗਰਸ ਨੂੰ ਕੋਸਦੇ ਰਹੇ ਹਾਂ ਪਾਣੀ ਪੀ ਪੀ ਕੇ। ਸਾਰੀ ਪਾਰਟੀ ਸਾਨੂੰ ਸਿਖਾਉਂਦੀ ਰਹੀ ਹੈ ਕਿ ਕਾਂਗਰਸ ਕਰਪਟ ਹੈ, ਕਾਂਗਰਸ ਵਿਭਾਜਨਕਾਰੀ ਹੈ, ਕਾਂਗਰਸ ਨੇ ਦੇਸ਼ ਲੁੱਟਿਆ, ਇੰਨੇ ਹਜ਼ਾਰ ਦਾ ਘਟਾਲਾ, ਇੰਨੇ ਹਜ਼ਾਰ ਦਾ ਘਟਾਲਾ। ਅੱਜ ਉਹ ਕਾਂਗਰਸ ਹੀ ਇਸ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਸਾਫ਼ ਹੋ ਗਏ ਤੇ ਉਹ ਸਾਡੀਆਂ ਆਣ ਕੇ ਉੱਪਰ ਬੈਠ ਗਏ ਨੇ। ਤੇ ਉਸ ਪਾਰਟੀ ਦੀ ਜਦੋਂ ਆਈਡੀਆਲੋਜੀ ਖਤਮ ਹੋ ਗਈ ਹੈ ਪੰਜਾਬ ਦੇ ਅੰਦਰ, ਤੇ ਫਿਰ ਆਪਾਂ ਨੂੰ ਵੀ ਸੋਚਣ ਤੇ ਮਜਬੂਰ ਹੋਣਾ ਪਿਆ ਵੀ ਆਪਣੀ ਆਤਮ ਸਨਮਾਨ ਨਾਲ, ਮਾਨ ਸਨਮਾਨ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ। ਆਪਣੀ ਆਤਮਾ ਨੂੰ ਕਮ ਸੇ ਕਮ ਜੋ ਹਮੇਸ਼ਾ ਖੜੀ ਰੱਖੀ ਆ, ਹੁਣ ਵੀ ਖੜਾ ਰੱਖਣਾ ਚਾਹੀਦਾ। ਜਦੋਂ ਇੱਕ ਕਾਂਗਰਸ ਦੇ ਲੋਕ ਹਨ, ਉਹ ਕਿਹੜਾ ਵਾਸ਼ਿੰਗ ਪਾਊਡਰ ਹੈ ਜਾਂ ਵਾਸ਼ਿੰਗ ਮਸ਼ੀਨ ਹੈ ਜਾਂ ਕਿਹੜੀ ਚੀਜ਼ ਹੈ ਵੀ ਜਿਹਦੇ ਨਾਲ ਉਹਨੂੰ ਤੁਸੀਂ ਸਾਫ਼ ਕਰ ਦਿੰਦੇ ਹੋ, ਉਹਦੀ ਕਰਪਸ਼ਨ ਵੀ ਮਾਫ ਹੋ ਜਾਂਦੀ ਹੈ, ਉਹਦੇ ਤੇ ਈਡੀ ਵੀ ਨਹੀਂ ਜਾਂਦੀ, ਉਹ ਆਂਦੇ ਵੀ ਆ, ਵਾਪਸ ਵੀ ਤੁਰ ਜਾਂਦੇ ਆ। ਤੇ ਇਸ ਕਲਚਰ ਤੋਂ ਦੁਖੀ ਹੋ ਕੇ ਇਹ ਕਾਂਗਰਸੀ ਕਰਨ ਜੇ ਇਹਨਾਂ ਨੇ ਕਰਨਾ ਹੀ ਹੈ ਪੰਜਾਬ ਦੇ ਅੰਦਰ, ਤੇ ਜਿਹੜੇ ਆਏ ਉਹ ਵਾਪਸ ਵੀ ਤੁਰ ਗਏ ਤੇ ਤਾਂ ਵੀ ਨਹੀਂ ਬੈਠ ਸਕੇ, ਉਹ ਆਪਣੇ ਆਪ ਨੂੰ ਬਚਾ ਕੇ ਗਾਂਹ ਗਏ।
ਤੇ ਅਜੇ ਤੁਸੀਂ ਕੈਪਟਨ ਸਾਹਿਬ ਵੱਲ ਦੇਖ ਲਓ, ਕੀ ਕਹਿੰਦੇ ਹਾਂ ਕੈਪਟਨ ਸਾਹਿਬ ਨੂੰ, ਕਿਹੜੇ ਕਿਹੜੇ ਨਾਵਾਂ ਨਾਲ ਪੁਕਾਰਦੇ ਹਾਂ, ਕਿਹੜੀ ਗੱਲ ਹੈ ਰੂਸਾ ਦੀ ਕਦੀ ਕਰਦੇ ਹਾਂ, ਕਦੀ ਚੀਕੂ ਦੀ ਕਰਦੇ ਹਾਂ, ਕਿਤੇ ਕੋਈ ਕਰਦੇ ਹਾਂ। ਅੱਜ ਬੇਟੀ ਬੀਜੇਪੀ 'ਚ ਹੈ, ਕੈਪਟਨ ਸਾਹਿਬ ਬੀਜੇਪੀ 'ਚ ਹੈ ਤੇ ਰਾਣੀ ਕਾਂਗਰਸ 'ਚ ਹੈ। ਇਹ
ਮਾਨ ਸਾਹਿਬ, ਲੋਕ ਸਭਾ ਚੋਣਾਂ ਅੱਗੇ ਆ ਰਹੀਆਂ, ਸਰਪੰਚੀ ਇਲੈਕਸ਼ਨ ਪੰਜਾਬ ਦੀ ਤਿਆਰੀ ਹੋ ਰਹੀ ਹੈ, ਕਿਸ ਤਰ੍ਹਾਂ ਦੀ ਤਿਆਰੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ? ਪਾਰਟੀ ਨਾਲ ਮਿਲ ਕੇ ਕੀ ਨੀਤੀਆਂ ਬਣਾ ਰਹੀ ਹੈ?
ਦੇਖੋ ਵੀਰ ਜੀ, ਅਜੇ ਮੈਂ ਹਲਕਾ ਇੰਚਾਰਜ, ਮੈਨੂੰ ਜਿਹੜੀ ਜ਼ਿੰਮੇਵਾਰੀ ਬੜੀ ਵੱਡੀ ਇੱਕ ਸੇਵਾ ਸੌਂਪੀ ਹੈ ਨਾ ਸ਼੍ਰੋਮਣੀ ਅਕਾਲੀ ਦਲ ਬਾਦਲ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਜੀ ਨੇ, ਉਸ ਵਾਸਤੇ ਪਿੰਡਾਂ ਦੇ ਅੰਦਰ, ਨਗਰਾਂ ਦੇ ਅੰਦਰ ਮੈਂ ਜਾ ਰਿਹਾ ਔਰ ਥੋੜ੍ਹੇ ਸਮੇਂ ਦੇ ਅੰਦਰ ਕਾਫੀ ਪੰਚਾਇਤਾਂ ਦੇ ਅੰਦਰ ਮੈਂ ਕਦਮ ਰੱਖਿਆ ਔਰ ਉਹ ਖੁਦ ਬੁਲਾ ਰਹੇ ਨੇ ਔਰ ਮਾਨ ਸਨਮਾਨ ਦੇ ਰਹੇ ਨੇ ਔਰ ਇਲੈਕਸ਼ਨ ਲੜਾਂਗੇ, ਇਲੈਕਸ਼ਨ ਜਿੱਤਾਂਗੇ ਔਰ ਪੰਚਾਇਤਾਂ ਦੇ ਇਲੈਕਸ਼ਨ ਆਉਣ। ਸਰਕਾਰ ਤਾਂ ਦੌੜਨ ਡਈ ਆ, ਆਮ ਪਾਰਟੀ ਦੇ ਕੌਂਸਲ ਦੇ ਚੁਣਾਵ ਨਹੀਂ ਕਰਾਉਣ ਡਈ ਨਗਰ ਕੌਂਸਲਰਾਂ ਦੇ। ਉਹ ਪੰਜ ਕੌਂਸਲ ਆਪਣੇ ਕੌਂਸਲਰ ਜਿਹੜੇ ਪੰਜ ਕੌਂਸਲਾਂ ਨੇ ਜਿੱਥੇ ਚੁਣਾਵ ਕਰਾਉਣ ਤੋਂ ਦੌੜਨ ਡਈ ਹੈ, ਚਾਹੇ ਕਰਾਏ ਚੁਣਾਵ, ਚੁਣਾਵ ਕਿਉਂ ਨਹੀਂ ਕਰਾਉਂਦੀ? ਸਰਪੰਚਾਂ ਦੇ ਹਾਈ ਕੋਰਟ 'ਚ ਰਿਟ ਪਈ ਦੀ ਹੈ। ਸਰਕਾਰ ਸੁੱਤੀ ਪਈ ਹੈ, ਸਰਕਾਰ ਫੇਲੀਅਰ ਹੈ, ਕਮੇਡੀਅਨ ਸਰਕਾਰ ਹੈ। ਅਜੇ ਥੋੜ੍ਹੇ ਦਿਨ ਹੋਏ ਨੇ, ਕੱਲ੍ਹ ਖਬਰ ਪੜ੍ਹਨ ਡੇ ਹਾਂ ਵੀ ਇੱਥੋਂ ਦਾ ਕੋਈ ਸਰਕਲ ਪ੍ਰਧਾਨ ਜਿਹੜਾ ਵਾ ਹਾਥੀ ਗੇਟ ਦਾ, ਉਹਦਾ ਭਰਾ ਹਿਰਨ ਵੇਚਦਾ ਫੜਿਆ ਗਿਆ, ਉੱਤੇ ਪਰਚਾ ਰਜਿਸਟਰਡ ਹੋਇਆ। ਇਹ ਲੋਕ ਜਿਹੜੀ ਆਮ ਪਾਰਟੀ ਦਾ ਝੂਠ ਜਿਹੜਾ ਵਾ, ਜਿਹੜਾ ਚੱਲਣਾ ਸੀ ਉਹ ਚੱਲ ਚੁੱਕਾ ਵਾ। ਆਉਣ ਵਾਲਾ ਸਮਾਂ ਫਿਰ ਅਕਾਲੀ ਦਲ ਦਾ ਵਾ, ਸ਼੍ਰੋਮਣੀ ਅਕਾਲੀ ਦਲ ਇਸ ਨੂੰ ਤਗੜੇ ਹੱਥਾਂ ਨਾਲ ਨਿਭਾਊ।
ਪ੍ਰਧਾਨ ਜੀ, ਰਹਿ ਰਹਿ ਕੇ ਖਬਰਾਂ ਸਾਹਮਣੇ ਆ ਰਹੀਆਂ, ਅਫਵਾਹਾਂ ਸਾਹਮਣੇ ਆ ਰਹੀਆਂ ਕਿ ਇੱਕ ਵਾਰ ਫਿਰ ਬੀਜੇਪੀ ਅਕਾਲੀ ਦਲ ਇਕੱਠੇ ਹੋਣਗੇ।
ਦੇਖੋ, ਇਹ ਕੇਂਦਰੀ ਜਿਹੜੇ ਫੈਸਲੇ ਹੁੰਦੇ ਨੇ ਸਾਡੇ ਲੋਕਾਂ ਦੇ ਨਹੀਂ ਹੁੰਦੇ, ਇਹ ਉੱਪਰਲੀਆਂ ਟੀਮਾਂ ਦੇ ਫੈਸਲੇ ਹੁੰਦੇ ਨੇ। ਜੋ ਫੈਸਲਾ ਪਾਰਟੀ ਕਰੇਗੀ ਸਾਡੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਉਹ ਮਨਜ਼ੂਰ ਹੋਵੇਗਾ।
ਮੇਰਾ ਲਾਸਟ ਕੁਐਸਚਨ ਆ, ਵਿਧਾਨ ਸਭਾ ਚੋਣਾਂ ਵਾਸਤੇ ਕੀ ਅਕਾਲੀ ਦਲ ਇੱਕ ਹਿੰਦੂ ਚਿਹਰਾ ਲੱਭਦੀ ਸੀ? ਕਿਉਂਕਿ ਆਮ ਕਰਕੇ ਵੇਖਿਆ ਜਾਏ ਤੇ ਬਟਾਲਾ ਜਿਹੜਾ ਹਲਕਾ ਹਿੰਦੂ ਵੋਟ ਜ਼ਿਆਦਾ, ਕੀ ਮਹਾਜਨ ਸਾਹਿਬ ਨੂੰ ਐਮਐਲਏ ਟਿਕਟ ਦੀ ਪਹਿਲਾਂ ਹਾਂ ਹੋ ਚੁੱਕੀ ਹੈ?
ਨਹੀਂ, ਇਹ ਟਿਕਟ ਦੀ ਹਾਂ ਪਾਰਟੀਆਂ ਜਿਹੜੀਆਂ ਨੇ ਇਸ ਤਰ੍ਹਾਂ ਨਹੀਂ ਹੁੰਦੀਆਂ। ਹਲਕਾ ਇੰਚਾਰਜ ਜਿਹੜਾ ਲਾਇਆ, ਪਾਰਟੀ ਜੋ ਵਿਚਾਰ ਕਰੇਗੀ, ਜੋ ਫੈਸਲਾ ਕਰੇਗੀ, ਉਹ ਮਨਜ਼ੂਰ ਹੋਵੇਗਾ। ਇਹ ਹਿੰਦੂ ਸਿੱਖ ਦੀ ਗੱਲ ਜਿਹੜੀ ਹੈ ਨਾ, ਮੈਂ ਤੁਹਾਨੂੰ ਵੀ ਵੀਰ ਨੂੰ ਕਹਿਣਾ ਚਾਹੁੰਦਾ ਵੀ ਇਹ ਨਾ ਕਰੀਏ। ਪੰਜਾਬ ਦੇ ਅੰਦਰ ਛੱਡ ਕੇ ਜਿਹੜਾ ਸਾਡਾ ਪੁਰਾਣਾ ਇਤਿਹਾਸ ਹੈ, ਉਹ ਸਾਡਾ ਪਿਛੋਕੜ ਹੈ, ਚਾਹੇ ਉਹ ਗੁਰੂਆਂ ਦਾ ਹੋਵੇ, ਚਾਹੇ ਗੁਰੂਆਂ ਦੀ ਮੀਰੀ ਪੀਰੀ ਦਾ ਹੋਵੇ, ਉਹ ਸਾਨੂੰ ਸਾਂਝੀ ਵਾਰਤਾ ਦਾ ਸੰਦੇਸ਼ ਦਿੰਦਾ। ਔਰ ਸਾਂਝੀ ਵਾਰਤਾ ਦੇ ਅੰਦਰ ਹਿੰਦੂ ਸਿੱਖ ਕਿਤੇ ਵੱਖ ਹੋ ਹੀ ਨਹੀਂ ਸਕਦੇ। ਹਿੰਦੂ ਸਿੱਖ ਦੀ ਗੱਲ ਨਾ ਕਰੀਏ, ਹਿੰਦੂ ਚਿਹਰਾ ਸਿੱਖ ਜਿਹੜਾ ਲੋਧੀ ਨੰਗਲ ਸਾਹਿਬ ਸਿੱਖ ਚਿਹਰਾ ਸੀ, ਬਟਾਲੇ ਚੋਂ ਜਿੱਤੇ ਨਹੀਂ। ਇਸ ਕਰਕੇ ਐਸੀ ਗੱਲ ਨਹੀਂ, ਹਿੰਦੂ ਚਿਹਰੇ ਦੇ ਨਾਲ ਜਾਂ ਸਿੱਖ ਚਿਹਰੇ ਦੇ ਨਾਲ ਨਹੀਂ ਗੱਲ ਚੱਲਦੀ, ਗੱਲ ਸੋਚ ਨਾਲ ਚੱਲਦੀ।
ਇਹ ਸੋਚ ਹੀ ਜਿਹੜੀ ਹੈ ਅੱਗੇ ਨੂੰ ਬੰਦੇ ਨੂੰ ਅੱਗੇ ਲੈ ਕੇ ਜਾਂਦੀ ਹੈ, ਸੋਚ ਹੀ ਪਿੱਛੇ।